ਮੁੱਲਾਂ ਵੱਲੋਂ ਝਾੜ। ਤੇਰੇ ਵਰਗਿਆਂ ਮੁੰਡਿਆਂ ਗੁੰਡਿਆਂ ਨੂੰ ਅਸੀਂ ਰੋਟੀਆਂ ਵਾਂਗਰਾਂ ਰਾੜੀਏ ਓਏ। ਝਗੜਾ ਕਰੇ ਮਸੀਤ ਵਿੱਚ ਆਣ ਕੋਈ, ਨਾਲ ਛਿੱਤਰਾਂ ਉਸ ਨੂੰ ਝਾੜੀਏ ਓਏ। ਕਾਫਰ ਬੇਨਤਾਜਿਆਂ ਕੁੱਤਿਆਂ ਨੂੰ ਸੂਲੀ ਵਾਂਗ ਮਨਸੂਰ ਦੇ ਚਾੜੀਏ ਓਏ। ਫਿੱਕਾ ਇਲਮ ਹਦੀਸ ਤੋਂ ਹੋਏ ਮੁਨਕਰ, ਪੌਲੇ ਮਾਰ ਕੇ ਤੁਰਤ ਪਛਾੜੀਏ ਓਏ। ਤਾਰਿਕ ਹੋ ਸਲਵਾਤ ਦੇ ਪਟੇ ਰੱਖਣ, ਨਾਲ ਸਿਰ ਕਲਾਮ ਦੇ ਸਾੜੀਏ ਓਏ। ਟਿੱਕੀ ਠੋਕ ਫਕੀਰਾਂ ਤੇ ਵਿਹਲੜਾਂ ਨੂੰ, ਕਦੇ ਭੁੱਲ ਮਸੀਤ ਨਾ ਵਾੜੀਏ ਓਏ। ਸਾਡੇ ਨਾਲ ਜੇ ਹੁੱਜਤਾਂ ਕਰੇ ਕੋਈ, ਫਤਵੇ ਸ਼ੇਰਾਂ ਦੇ ਵਾਂਗ ਦਹਾੜੀਏ ਓਏ। ਪਿੰਡੋਂ ਸੱਦ ਕੇ ਜੱਟਾਂ ਦੇ ਛੋਰਿਆਂ ਨੂੰ, ਗਿੱਦੜ ਕੁੱਟ ਸਵਾਰ ਕੇ ਚਾੜੀਏ ਓਏ। ਗਿੱਦੜ ਕੁੱਟ ਸਵਾਰ ਕੇ ਚਾੜੀਏ ਓਏ।